ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਰਾਜਵਿੰਦਰ ਸਿੰਘ ਧਾਲੀਵਾਲ। ਆਪਾਂ ਪਹੁੰਚੇ ਹਾਂ ਜੀ ਮੋਗੇ ਦੀ ਟਰੈਕਟਰ ਮੰਡੀ ਤੇ। ਹਰ ਐਤਵਾਰ ਨੂੰ ਮੰਡੀ ਲੱਗਦੀ ਹੈ ਜੀ। ਬਹੁਤ ਜ਼ਿਆਦਾ ਟਰੈਕਟਰ ਆਉਂਦੇ ਆ ਜੀ। ਵੀਡੀਓ ਨਾਲ ਬਣੇ ਰਹੋ, ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਆਪਾਂ ਪਹਿਲੀ ਵਾਰ ਇਸ ਮੰਡੀ ਦੇ ਵਿੱਚ ਆਏ ਹਾਂ ਜੀ। ਤੁਸੀਂ ਮੰਡੀ ਨੂੰ ਦੇਖਿਓ ਜੀ, ਦੇਖ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਤੇ ਮੋਗੇ ਮੰਡੀ ਲੱਗਦੀ ਆ, ਕੋਈ ਲੈ ਲਾ ਫੋਰਡ ਪੁਰਾਣਾ, ਤੁਹਾਨੂੰ ਦਿਖਾਵਾਂਗੇ, ਫੋਰਡ ਟਰੈਕਟਰ ਵੀ ਦਿਖਾਵਾਂਗੇ ਬਾਈ ਜੀ। ਤੇ ਵੀਡੀਓ ਨੂੰ ਐਂਡ ਤੱਕ ਲਾਜ਼ਮੀ ਦੇਖੋ। ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ, ਬਣਾ ਕੇ ਨੈੱਟ ਤੇ ਪਾਉਣੀ ਆ, ਫਿਰ ਆਪਣਾ ਫੋਨ ਨੰਬਰ ਆ ਜੀ 7885538188। ਬਹੁਤ ਤਕੜੀ ਮੰਡੀ ਲੱਗਦੀ ਹੈ ਜੀ, ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ ਜੀ। ਮੋਗਾ ਮੰਡੀ ਆ ਜੀ ਹਰ ਐਤਵਾਰ। ਵੀਡੀਓ ਸ਼ੇਅਰ ਕਰ ਦਿਓ ਪਲੀਜ਼ ਦੱਬ ਕੇ। ਆ ਜਾਓ ਜੀ, ਫਿਰ ਦਿਖਾਉਣੇ ਆ ਤੁਹਾਨੂੰ ਵੀਡੀਓ। ਬਾਈ ਜੀ, ਤੁਹਾਨੂੰ ਹੁਣ ਜੌਂਡੀਅਰ ਟਰੈਕਟਰ, ਜੌਂਡੀਅਰ ਟਰੈਕਟਰ ਬਾਈ ਜੀ। ਆਪਾਂ ਪਹੁੰਚੇ ਹਾਂ ਮੋਗੇ ਦੀ ਮੰਡੀ ਤੇ। ਹਰ ਐਤਵਾਰ ਨੂੰ ਮੰਡੀ ਲੱਗਦੀ ਆ। ਟਰੈਕਟਰ ਦੇਖੋ ਬਾਈ, ਬਹੁਤ ਸੋਹਣਾ ਟਰੈਕਟਰ ਆ, ਛਤਰੀ ਲੱਗੀ ਆ। ਦੇਖੋ ਜੀ, ਟਰੈਕਟਰ ਪੂਰਾ ਵਧੀਆ, ਟਾਇਰ ਟੂਰ ਵਧੀਆ ਪਏ ਆ, ਘੋੜਾ ਬੰਪਰ ਲੱਗਿਆ ਜੀ। 2021 ਮਾਡਲ ਹੈ, 785 ਰੇਟ ਕਰਦੇ ਆ ਬਾਈ, ਜੌਂਡੀਅਰ ਟਰੈਕਟਰ ਬਾਈ। ਲਓ ਬਾਈ, ਇੱਧਰ ਇੱਕ ਹੈਗਾ ਆਈਸ਼ਰ ਟਰੈਕਟਰ। ਆਈਸ਼ਰ ਟਰੈਕਟਰ ਤੁਸੀਂ ਦੇਖ ਸਕਦੇ ਹੋ ਬਾਈ ਜੀ। ਆਈਸ਼ਰ ਟਰੈਕਟਰ 2021 ਮਾਡਲ ਹੈ, 3,15,000 ਰੁਪਏ ਰੇਟ ਹੈ, 3,15,000 ਰੁਪਏ ਰੇਟ ਹੈ। ਆਈਸ਼ਰ ਟਰੈਕਟਰ ਹੈ ਬਾਈ, ਟਾਇਰ ਵਧੀਆ ਪਏ ਆ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਛਤਰੀ ਲੱਗੀ ਆ, ਟਰੈਕਟਰ ਵਧੀਆ ਬਾਈ ਜੀ, ਘੈਂਟ ਆ। ਦੇਖੋ ਬਾਈ ਜੀ, ਜੇ ਕਿਸੇ ਨੇ ਲੈਣਾ ਭਰਾ ਨੇ ਕਿਰਾਇਆ ਕਰੂਆ ਲਾਉਣ ਨੂੰ ਤੇ ਟਰੈਕਟਰ ਲੈ ਸਕਦੇ ਹੋ ਜੀ। ਰੇਤੀ ਬਜਰੀ ਢੋਣ ਨੂੰ ਦੁਕਾਨਾਂ ਵਾਲੀ ਦੇਖ ਸਕਦੇ ਹੋ ਬਾਈ ਜੀ। ਟਰੈਕਟਰ ਸੋਹਣਾ ਬਾਈ ਜੀ, ਰੇਟ ਹੋਰ ਵੀ ਘੱਟ ਜੂਗਾ ਬਾਈ ਜੀ। ਲਓ ਬਾਈ, ਇੱਧਰ ਆ ਗਿਆ ਮੈਸੀ 5245, ਤੁਸੀਂ ਦੇਖ ਸਕਦੇ ਹੋ, ਛਤਰੀ ਲੱਗੀ ਆ, ਟਰੈਕਟਰ ਵਧੀਆ, ਚਾਰੇ ਟਾਇਰ ਨਵੇਂ ਪਏ ਆ। 2009 ਮਾਡਲ ਹੈ, 2,95,000 ਰੇਟ ਕਰਦੇ ਆ ਬਾਈ। PB 18 ਚ ਨੰਬਰ ਹੈ ਜੀ। ਮੈਸੀ ਫਰਗੂਸਨ, ਟਾਇਰ ਨਵੇਂ ਆ ਜੀ, ਮਗਰ ਵੀਲ ਰਿਮ ਚੜ੍ਹੇ ਵੇ ਆ ਤੇ ਸੈਂਟਰ ਗੇਅਰ ਹੈ, ਤਿੰਨ ਸਿਲੰਡਰ ਆ। ਦੇਖ ਸਕਦੇ ਹੋ ਬਾਈ, ਝੋਟਾ ਟਰੈਕਟਰ ਹੈ ਮੈਸੀ। ਲਓ ਬਾਈ, ਆਪਣਾ YouTube channel ਹੈ ਜੀ Farmer King 911, Farmer King 911 ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਤੁਹਾਨੂੰ ਬਹੁਤ ਦੂਰੋਂ ਆ ਕੇ ਮੰਡੀ ਦਿਖਾਈ ਹੈ ਜੀ, 100 ਕਿਲੋਮੀਟਰ ਤੋਂ। ਲਓ ਬਾਈ ਜੀ, ਮਾਡਲ 2008 ਹੈ, 3,10,000 ਰੁਪਇਆ ਰੇਟ ਹੈ ਜੀ। ਸਵਰਾਜ 744, ਸਵਰਾਜ 744 ਟਰੈਕਟਰ ਹੈ ਬਾਈ। ਟਰੈਕਟਰ ਸੋਹਣਾ, ਚਾਰੇ ਟਾਇਰ ਨਵੇਂ ਬਾਈ।
ਦੇਖ ਸਕਦੇ ਹੋ ਬਾਈ, ਟਰੈਕਟਰ ਵਧੀਆ, ਸੋਹਣਾ ਟਰੈਕਟਰ ਹੈ ਜੀ, ਤਿੰਨ ਸਿਲੰਡਰ ਹੈ। ਦੇਖ ਸਕਦੇ ਹੋ ਬਾਈ ਵੀਡੀਓ ਦੇ ਵਿੱਚ, ਵਧੀਆ ਟਰੈਕਟਰ ਹੈ ਬਾਈ ਜੀ, 744 ਮੁੜਵੇਂ ਹਿੱਸੇ ਦਾ ਬਾਈ ਜੀ। ਲਓ ਬਾਈ, ਇੱਧਰ ਇੱਕ ਆ ਗਿਆ ਇੰਡੋ ਫਾਰਮ 3055, ਇੰਡੋ ਫਾਰਮ ਆ ਗਿਆ 3055। ਤੁਸੀਂ ਦੇਖ ਸਕਦੇ ਹੋ, ਟਰੈਕਟਰ ਸੋਹਣਾ ਜੀ। ਮਗਰਲੇ ਟਾਇਰ ਘਸੇ ਵੇ ਆ, ਮੂਹਰਲੇ ਵੀ ਟਾਇਰ ਥੋੜ੍ਹੇ ਜਿਹੇ ਘਸੇ ਵੇ ਆ, ਤੁਸੀਂ ਦੇਖ ਸਕਦੇ ਹੋ। ਟਰੈਕਟਰ ਤੇਲ ਪਵਾ, ਟਾਇਰ ਪਵਾਉਣੇ ਪੈਣਗੇ ਜੀ। 16 ਮਾਡਲ ਹੈ, ਨਾਲ ਦੇ ਟਾਇਰ ਹੈ। 3.25 ਰੇਟ ਕਰਦੇ ਆ ਬਾਈ। ਟਾਇਰ ਬਿਲਕੁਲ ਨਾਲ ਦੇ ਆ ਬਾਈ। 3055 DI Indo farm 16 model ਹੈ, ਟਾਇਰ ਨਾਲ ਦੇ ਆ, ਪਰ ਹੈਗੇ ਘਸੇ ਵੇ। ਲਓ ਜੀ, 65 ਬਾਈ ਆ ਗਿਆ ਜੀ ਇੱਧਰ, 65 ਬਾਈ। 65 ਬਾਈ ਦੇਖੋ ਬਈ, ਟਰੈਕਟਰ ਬਹੁਤ ਵਧੀਆ, ਛਾਤਰੀ ਲੱਗੀ ਆ। 65 ਬਾਈ ਮਿਲਦਾ ਨਹੀਂ, ਬਹੁਤ ਘੱਟ ਮਿਲਦਾ ਟਰੈਕਟਰ ਇਹ। 2012 ਮਾਡਲ ਹੈ, 4.25 ਰੇਟ ਕਰਦੇ ਆ ਬਾਈ। ਪੰਜਾਬ ਦਾ ਨੰਬਰ ਹੈ, ਦੇਖ ਸਕਦੇ ਹੋ। ਸੋਹਣਾ ਟਰੈਕਟਰ ਆ ਵੀ, ਪ੍ਰੈਸ਼ਰ ਸਟੀਅਰਿੰਗ ਕਰਿਆ ਹੋਇਆ। ਦੇਖੋ ਬਈ ਟਰੈਕਟਰ 65 ਬਾਈ, ਟਰੈਕਟਰ ਵਧੀਆ ਬਾਈ ਜੀ, 65 ਬਾਈ। ਲਓ ਜੀ, 855 ਆ ਗਿਆ ਸਵਰਾਜ, 2004 ਮਾਡਲ ਹੈ ਜੀ, 2,95,000 ਰੇਟ ਕਰਦੇ ਆ ਬਾਈ। ਟਰੈਕਟਰ ਵਧੀਆ ਸੋਹਣਾ, ਚਾਰੇ ਟਾਇਰ ਨਵੇਂ ਆ, ਏਅਰ ਕਲੀਨਰ ਵਧੀਆ, ਜਿਹੋ ਜਿਹਾ ਨਾਲ ਆਇਆ ਹੋਇਆ ਏਅਰ ਕਲੀਨਰ ਹੈ ਜੀ। ਪੰਜਾਬ ਨੰਬਰ ਹੈ, ਦੇਖ ਸਕਦੇ ਹੋ ਜੀ, 855 ਸਵਰਾਜ ਝੋਟਾ ਟਰੈਕਟਰ। ਇੱਧਰ ਇੱਕ ਹੋਰ ਆ ਗਿਆ ਬਾਈ ਜੀ, ਨਿਊ ਹੋਲੈਂਡ 5500, ਨਿਊ ਹੋਲੈਂਡ 5500 ਟਰੈਕਟਰ ਆ ਗਿਆ ਬਾਈ ਜੀ ਤੁਹਾਡੇ ਸਾਹਮਣੇ, ਤੁਸੀਂ ਦੇਖ ਸਕਦੇ ਹੋ। ਚਾਰੇ ਟਾਇਰ ਪੂਰੇ ਵਧੀਆ ਪਏ ਆ, ਘੋੜਾ ਬੰਪਰ ਲੱਗਿਆ ਜੀ। 12 ਮਾਡਲ ਹੈ, 3,85,000 ਰੇਟ ਹੈ, ਪੰਜਾਬ ਨੰਬਰ ਹੈ ਜੀ। ਦੇਖੋ ਟਰੈਕਟਰ, ਟਰੈਕਟਰ ਸੋਹਣਾ, ਛਾਤਰੀ ਲੱਗੀ ਆ ਬਾਈ ਜੀ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਬਹੁਤ ਵਧੀਆ ਟਰੈਕਟਰ ਹੈ ਜੀ, ਨਿਊ ਹੋਲੈਂਡ ਜੀ, ਮਿੱਡੀ ਸ਼ੋਅ ਵਾਲਾ। ਲਓ ਜੀ, ਇੱਕ ਹੋਰ ਆ ਗਿਆ ਜੀ ਟਰੈਕਟਰ ਇੱਧਰ, ਜੌਂਡੀਅਰ 5310, 5310। ਇਹ ਮੰਡੀ ਜਮਾ ਪੁਲ ਕੋਲੇ ਲੱਗਦੀ ਆ, ਜਮਾ ਥੱਲੇ ਪੁਲ ਦੇ, ਮੋਗੇ। ਲਓ ਜੀ, ਹਰ ਐਤਵਾਰ ਮੋਗੇ ਮੰਡੀ ਲੱਗਦੀ ਆ। ਕੋਈ ਲੈ ਲਾ 5911, ਟਰੈਕਟਰ ਬਹੁਤ ਸੋਹਣੇ ਸੋਹਣੇ ਆ। 2009 ਮਾਡਲ ਹੈ ਜੀ, 5,10,000 ਰੁਪਇਆ ਰੇਟ ਹੈ ਜੌਂਡੀਅਰ ਦਾ। PB 03 ਬਠਿੰਡੇ ਦਾ ਨੰਬਰ ਹੈ ਜੀ, ਦੇਖ ਸਕਦੇ ਹੋ। ਚਾਰੇ ਟਾਇਰ ਓਕੇ ਆ, ਜੌਂਡੀਅਰ ਟਰੈਕਟਰ ਹੈ ਜੀ, ਸੋਹਣਾ ਟਰੈਕਟਰ ਹੈ, ਦੇਖ ਸਕਦੇ ਹੋ ਬਾਈ ਜੀ ਵੀਡੀਓ ਦੇ ਵਿੱਚ। ਟਰੈਕਟਰ ਘੈਂਟ ਹੈ ਬਾਈ, ਸਾਈਡ ਗੇਅਰ ਹੈ।
5310 ਹੈ ਬਾਈ ਜੀ, ਝੋਟਾ ਟਰੈਕਟਰ ਹੈ ਜੀ। ਹੈਗਾ ਮਹਿੰਦਰਾ 275, ਮਹਿੰਦਰਾ ਹੈਗਾ ਜੀ 275, ਟਰੈਕਟਰ ਵਧੀਆ, ਦੇਖ ਸਕਦੇ ਹੋ। 1.90 ਰੇਟ ਹੈ ਜੀ ਇਹਦਾ, ਦੇਖ ਸਕਦੇ ਹੋ, 1.90 ਰੇਟ ਹੈ। ਮਾਡਲ ਲਿਖਿਆ ਨਹੀਂ ਬਾਈਆਂ ਨੇ ਵੀ ਕਿੰਨਾ ਹੈਗਾ, ਦੇਖ ਸਕਦੇ ਹੋ ਜੀ। PB 31 ਚ ਹੈ ਵੀ ਇਹ, ਮਾਨਸਾ ਦਾ ਨੰਬਰ ਹੈ ਜੀ। ਸਵਰਾਜ ਹੈਗਾ ਜੀ 744, ਇੱਕ ਹੋਰ ਆ ਗਿਆ 744 ਸਵਰਾਜ। ਟਰੈਕਟਰ ਸੋਹਣਾ ਜੀ, ਟਰੈਕਟਰ ਇਹ ਵੀ ਸੋਹਣਾ ਗਾ, ਦੇਖ ਸਕਦੇ। 2002 ਮਾਡਲ ਹੈ ਜੀ, 2,35,000 ਰੇਟ ਕਰਦੇ ਆ ਬਾਈ। 2002 ਮਾਡਲ ਹੈ, 2,35,000 ਰੁਪਇਆ ਰੇਟ ਕਰਦੇ ਆ। ਟਰੈਕਟਰ ਵਧੀਆ ਜੀ, ਦੇਖ ਸਕਦੇ ਹੋ। ਸਵਰਾਜ ਮੁੜਵੇਂ ਹਿੱਸੇ 'ਚ 744 ਜੀ ਐਫ। ਦੇਖੋ ਬਾਈ ਟਰੈਕਟਰ। ਇੱਧਰ ਆ ਜੀ ਸੋਨਾਲੀਕਾ, ਪਹਿਲਾਂ ਵਾਲਾ ਮਾਡਲ ਆ ਗਿਆ ਜੀ, ਪੁਰਾਣਾ 60 ਦਾ, ਦੇਖ ਸਕਦੇ ਹੋ। ਟਾਇਰਾਂ ਟੂਰਾਂ ਦਾ ਪੂਰਾ ਓਕੇ ਆ, ਨਵੇਂ ਟਾਇਰ ਆ, ਟਰੈਕਟਰ ਵਧੀਆ ਹੈ, ਦੇਖ ਸਕਦੇ ਹੋ ਬਾਈ। ਟਰੈਕਟਰ ਵਧੀਆ ਪਿਆ, ਟਰੈਕਟਰ ਪੂਰਾ ਤੋਪ ਵਰਗਾ ਟਰੈਕਟਰ ਪਿਆ। 1999 ਮਾਡਲ ਹੈ, 2,40,000 ਰੁਪਏ ਰੇਟ ਕਰਦੇ ਆ। ਝੋਟਾ ਟਰੈਕਟਰ ਹੈ ਜੀ, ਦੇਖ ਸਕਦੇ ਹੋ ਬਾਈ। ਹਿੱਸਾ ਹੁੱਸਾ ਪੂਰਾ ਸਿਰੇ ਦਾ ਪਿਆ ਟਰੈਕਟਰ ਦਾ, ਛਤਰੀ ਲੱਗੀ ਆ, ਟਾਇਰ ਨਵੇਂ ਆ, ਸੈਂਟਰ ਗੇਅਰ ਆ, ਝੋਟਾ ਟਰੈਕਟਰ ਹੈ ਜੀ, ਸੋਨਾਲੀਕਾ 60 ਦਾ। ਲਓ ਜੀ, 750 ਆ ਗਿਆ ਜੀ, ਪੁਰਾਣੇ ਮਾਡਲ 'ਚ ਇਹ ਵੀ ਆ ਸੋਨਾਲੀਕਾ। ਮੂਹਰਲੇ ਟਾਇਰ ਘਸੇ ਵੇ ਆ, ਮਗਰਲੇ ਟਾਇਰ 90 ਪੈਸੇ ਆ ਜੀ। ਤੇ ਪੰਜਾਬ ਦਾ ਨੰਬਰ ਹੈ, 2002 ਮਾਡਲ ਹੈ, 2,55,000 ਰੁਪਇਆ ਰੇਟ ਕਰਦੇ ਆ ਬਾਈ। 2,55,000 ਰੁਪਇਆ ਰੇਟ ਕਰਦੇ ਆ ਬਾਈ। ਇਹ ਦੇਖ ਸਕਦੇ ਹੋ ਬਾਈ ਜੀ, ਟਰੈਕਟਰ ਸੋਹਣਾ। ਵੀਡੀਓ ਦੇ ਵਿੱਚ ਤੁਸੀਂ ਟਰੈਕਟਰ ਦੇਖੋ ਬਾਈ ਜੀ। ਮੋਗਾ ਮੰਡੀ ਹੈ ਜੀ, ਪੁਲ ਦੇ ਜਮਾਂ ਨਾਲ ਆ, ਤੁਸੀਂ ਦੇਖ ਸਕਦੇ ਹੋ, ਪੁਲ ਤੁਹਾਨੂੰ ਦਿਸ ਰਿਹਾ। ਲਓ ਜੀ, ਇੱਧਰ ਅਰਜਨ, ਅਰਜਨ ਅਲਟਰਾ 605 ਜੀ, ਟਰੈਕਟਰ ਵਧੀਆ ਬਾਈ, 9 ਮਾਡਲ ਹੈ, 3,65,000 ਰੇਟ ਕਰਦੇ ਆ ਬਾਈ। ਟਾਇਰ ਵਧੀਆ ਪਏ ਆ, ਮਗਰਲੇ ਟਾਇਰ 90 ਪੈਸੇ ਆ। ਟਾਇਰ ਦੇਖੋ ਜੀ, ਬਹੁਤ ਸੋਹਣੇ ਟਾਇਰ ਆ ਬਾਈ ਟਰੈਕਟਰ ਦੇ। ਵੀਡੀਓ ਦੇ ਵਿੱਚ ਬਹੁਤ ਸੋਹਣਾ ਟਰੈਕਟਰ ਹੈ ਜੀ, ਸੈਂਟਰ ਗੇਅਰ ਹੈ। ਟਰੈਕਟਰ ਦੇਖੋ, ਟਾਇਰ ਦੇਖੋ ਜੀ, ਕਿਆ ਬਾਤ ਹੈ ਬਾਈ, ਸੋਹਣਾ ਟਰੈਕਟਰ ਹੈ ਜੀ। ਟਰੈਕਟਰ ਹੋਰ ਆ ਗਿਆ ਜੀ, ਮਾਡਲ 2009 ਹੈ, ਮਾਡਲ 99, ਸੌਰੀ, ਮਾਡਲ 99, ਰੇਟ 1,85,000, 735 ਹੈ, ਛਤਰੀ ਲੱਗੀ ਹੈ, ਸੋਹਣਾ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਪੰਜਾਬ ਨੰਬਰ ਹੈ ਜੀ PB 28 ਚ, 735 ਸਵਰਾਜ। ਦੇਖੋ ਬਾਈ, ਵਧੀਆ ਲੱਗਿਆ ਤਾਂ ਵੀਡੀਓ ਲਾਜ਼ਮੀ ਸ਼ੇਅਰ ਕਰ ਦਿਓ ਬਾਈ ਜੀ ਆਪਣੀ। ਲਓ ਜੀ, ਇੱਕ ਟਰੈਕਟਰ ਤੁਹਾਨੂੰ ਹੋਰ ਦਿਖਾਉਣਾ ਜੀ, ਸੋਨਾਲੀਕਾ 750, ਸੋਨਾਲੀਕਾ 750 ਟਰੈਕਟਰ ਹੈ ਜੀ। ਡੈਕ ਡੁੱਕ ਲੱਗੇ ਆ, ਮਗਰਲੇ ਟਾਇਰ ਨਵੇਂ ਪਾਏ ਹੋਏ ਆ ਜਮਾਂ, ਮਗਰਲੇ ਟਾਇਰ ਜਮਾਂ ਨਵੇਂ ਆ ਬਾਈ ਟਰੈਕਟਰ ਦੇ।
ਦੇਖ ਸਕਦੇ ਹੋ ਜੀ, ਮਗਰਲੇ ਟਾਇਰ ਜਮਾਂ ਨਵੇਂ ਆ। 750 ਸੋਨਾਲੀਕਾ, ਸਾਈਡ ਗੇਅਰ ਆ। 9 ਮਾਡਲ ਹੈ ਜੀ, 3,35,000 ਰੇਟ ਹੈ। 2009 ਮਾਡਲ ਹੈ, 3,35,000 ਰੁਪਇਆ ਰੇਟ ਹੈ। 750 ਸੋਨਾਲੀਕਾ ਦੇਖ ਸਕਦੇ ਹੋ, ਚਾਰ ਸਿਲੰਡਰ ਹੈ ਬਈ ਟਰੈਕਟਰ। ਦੇਖੋ ਬਈ, ਝੋਟਾ ਟਰੈਕਟਰ ਹੈ। ਵੀਡੀਓ ਦੇ ਵਿੱਚ ਦੇਖੋ ਬਾਈ, ਵੀਡੀਓ ਸ਼ੇਅਰ ਲਾਜ਼ਮੀ ਕਰ ਦਿਓ ਭਰਾਵੋ। 735 ਆ ਗਿਆ ਇੱਕ ਇਧਰ ਹੋਰ 735। ਟਾਇਰ ਟੂਰ ਵਧੀਆ ਪਏ ਆ। ਦੇਖੋ ਜੀ, ਟਰੈਕਟਰ ਛਤਰੀ ਲੱਗੀ ਆ। 96 ਮਾਡਲ ਹੈ, 1,45,000 ਰੁਪਏ ਰੇਟ ਕਰਦੇ ਆ ਬਾਈ। ਦੇਖੋ ਜੀ, ਸੋਹਣਾ ਟਰੈਕਟਰ ਹੈ 735। ਚਾਰੇ ਟਾਇਰ ਵਧੀਆ ਪਏ, ਹਲੇ ਕੰਮ ਦੇਣ ਵਾਲੇ ਆ। ਦੇਖੋ ਬਾਈ, ਟਰੈਕਟਰ 735 ਹੈ ਜੀ ਇਹ ਸਵਰਾਜ। ਪਾਵਰ ਦਾ ਹੈਗਾ ਇੱਧਰ ਫਾਰਮ ਟਰੈਕ 60। ਚਾਰੇ ਟਾਇਰ ਵਧੀਆ ਪਏ ਆ, ਨਵੇਂ ਆ ਜਮਾਂ। ਗੁੱਡੀਆਰ ਦੇ ਟਾਇਰ ਪਏ ਹੋਏ ਆ ਜੀ ਚਾਰੇ। 2003 ਮਾਡਲ ਹੈ, 2,48,000 ਰੁਪਏ ਰੇਟ ਹੈ। ਦੇਖ ਸਕਦੇ ਹੋ ਜੀ, ਫਾਰਮ ਟਰੈਕ ਹੈ ਜੀ ਟਰੈਕਟਰ, ਫਾਰਮ ਟਰੈਕ 60 ਹੈ ਜੀ। ਤੁਸੀਂ ਦੇਖ ਸਕਦੇ ਹੋ ਬਾਈ, ਟਰੈਕਟਰ ਸੋਹਣਾ ਬਾਈ। ਫਾਰਮ ਟਰੈਕ 60, ਸਾਰੇ ਟਾਇਰ ਵਧੀਆ ਪਏ ਆ। ਓਕੇ ਦੀ ਰਿਪੋਰਟ ਹੈ ਜੀ। ਦੇਖੋ ਜੀ ਵੀਡੀਓ ਦੇ ਵਿੱਚ ਬੰਪਰ ਬੰਪਰ ਲੱਗਿਆ। ਦੁਬਾਰਾ ਫੇਰ ਦੇਖੋ ਜੀ, ਸੋਹਣਾ ਟਰੈਕਟਰ ਹੈ ਜੀ। ਲਓ ਜੀ, 735 ਆ ਗਿਆ ਇੱਕ ਹੋਰ। ਟਾਇਰ ਟੂਰ ਦੇਖੋ, ਮਾਰੋ ਨਿਗਾਹ ਬਾਈ ਟਾਇਰਾਂ ਦੇ ਵਿੱਚ, ਟਾਇਰ ਵਧੀਆ ਪਏ ਆ ਤੇ ਭਾਅ ਨਾਲ ਟਰੈਕਟਰ ਬਣ ਜੂ ਇਹ, ਤੁਸੀਂ ਦੇਖ ਸਕਦੇ ਹੋ। ਤੇ 91 ਮਾਡਲ ਹੈ, 1,35,000 ਰੁਪਇਆ ਰੇਟ ਕਰਦੇ ਆ। ਟਰੈਕਟਰ ਇਹ ਲੱਖ ਤੋਂ ਲੁੱਖ ਦਾ ਬਣ ਜੂਗਾ ਜੀ, ਜੇ ਕਿਸੇ ਨੇ ਲੈਣਾ ਹੈਗਾ। ਚਾਰੇ ਟਾਇਰ ਨਵੇਂ ਆ, ਦੇਖ ਸਕਦੇ ਹੋ ਬਾਈ ਵੀਡੀਓ ਦੇ ਵਿੱਚ। ਮੂਹਰਲੇ ਥੋੜ੍ਹੇ ਜਿਹੇ ਘਸੇ ਪਏ ਆ ਬਸ, ਮਗਰਲੇ ਜਮਾਂ ਨਵੇਂ ਆ ਜੀ। 12 4 28 ਦੇ ਮਗਰਲੇ ਟਾਇਰ ਨਵੇਂ ਆ ਜੀ। 1991 ਮਾਡਲ ਹੈ, 1,35,000 ਰੁਪਇਆ ਰੇਟ ਕਰਦੇ ਬਾਈ। 750 ਇੱਕ ਹੋਰ ਆ ਗਿਆ ਸੋਨਾਲੀਕਾ, ਮਗਰ ਵੀਲ ਰਿਮ ਪਾਏ ਆ ਜੀ। ਮਗਰਲੇ ਟਾਇਰ ਘਸੇ ਆ ਜੀ, ਮੂਹਰਲਾ ਜੋੜਾ ਨਵਾਂ ਬਿਲਕੁਲ। 750, 2001 ਮਾਡਲ ਹੈ ਜੀ, 1,85,000 ਰੁਪਏ ਰੇਟ ਹੈ। 1,85,000 ਰੁਪਇਆ ਰੇਟ ਹੈ। ਤੁਸੀਂ ਦੇਖ ਸਕਦੇ ਹੋ ਜੀ, ਮੰਡੀ 'ਚ ਟਰੈਕਟਰ ਹੋਰ ਬਹੁਤ ਆਈ ਜਾਂਦੇ ਆ। ਦੇਖੋ ਟਰੈਕਟਰ ਆ, ਮਾੜਾ ਜੀ ਸੋ ਵੈਲਡ ਹੋਈ ਵੀ ਹੈ ਜੀ ਮਾੜੀ ਜੀ। ਤੁਸੀਂ ਦੇਖ ਸਕਦੇ ਹੋ ਜੀ, ਟਰੈਕਟਰ ਸੋਹਣਾ, ਡੇਢ ਡੂਢ ਦੇ ਨੇੜੇ ਬਣ ਜੂ ਟਰੈਕਟਰ ਇਹ। ਲਓ ਜੀ, ਮਹਿੰਦਰਾ ਹੈਗਾ 265, 265 ਵਾਹਣ ਨੂੰ ਵਧੀਆ ਜੀ। ਟਾਇਰ ਘਸੇ ਪਏ ਵੀ ਥੱਲੇ, ਟਾਇਰ ਟਰੈਕਟਰ ਦੇ ਘਸੇ ਪਏ ਆ। ਇਹ ਨੰਬਰ ਨਹੀਂ ਪਾਇਆ ਬਈ ਇਹਦੇ। ਲਓ ਜੀ, 855 ਨੀਲਾ ਆ ਗਿਆ।
ਸਵਰਾਜ ਨੀਲਾ 855, ਟਾਇਰ ਮਗਰਲੇ 35 ਪੈਸੇ ਆ, ਮੂਹਰਲੇ ਨਵੇਂ ਆ ਜੀ। 99 ਮਾਡਲ ਹੈ, 2,10,000 ਰੁਪਏ ਰੇਟ ਕਰਦੇ ਆ ਬਾਈ। 2,10,000 ਰੁਪਏ ਰੇਟ ਕਰਦੇ ਆ। 99 ਮਾਡਲ ਹੈ, 2,10,000 ਰੁਪਏ ਰੇਟ ਹੈ, ਨੀਲਾ 855 ਜੀ। ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ ਬਈ, ਛਤਰੀ ਲੱਗੀ ਹੈ। ਲਓ ਬਈ, ਨਿਊ ਹਾਲੈਂਡ ਆ ਗਿਆ ਜੀ ਇਧਰ। ਨਿਊ ਹਾਲੈਂਡ, ਨਿਊ ਹਾਲੈਂਡ ਟਰੈਕਟਰ ਆ ਗਿਆ ਜੀ 3730। ਨਿਊ ਹਾਲੈਂਡ 3730 ਆ ਗਿਆ ਜੀ। ਟਰੈਕਟਰ ਵਧੀਆ, ਪੰਜਾਬ ਦਾ ਨੰਬਰ ਹੈ, 13 ਮਾਡਲ ਹੈ, 462 ਰੇਟ ਕਰਦੇ ਆ ਬਾਈ, 62,000 ਰੁਪਏ ਰੇਟ ਕਰਦੇ ਆ। ਨਿਊ ਹਾਲੈਂਡ ਹੈ, ਟਾਇਰ ਵਧੀਆ ਪਏ ਆ, MRF ਦੇ ਟਾਇਰ ਪਏ ਵੇ ਚਾਰੇ, ਦੇਖ ਸਕਦੇ ਹੋ ਬਾਈ। ਟਰੈਕਟਰ ਵਧੀਆ, 3730 ਨਿਊ ਹਾਲੈਂਡ, 13 ਮਾਡਲ ਹੈ, 4,62,000 ਰੁਪਏ ਰੇਟ ਹੈ ਜੀ। ਇੱਕ ਆਹ ਆ ਗਿਆ ਬਾਈ ਦਾ ਟਰੈਕਟਰ ਫਾਰਮ ਟਰੈਕ 60, ਚਾਰੇ ਟਾਇਰ ਵਧੀਆ ਪਏ ਆ ਬਾਈ ਤੇ ਨੀਲਾ ਨੀਲਾ ਪਿਆ। 2001 ਮਾਡਲ ਹੈ, ਸਮਾਈ ਟਰੈਕਟਰ ਦੀ ਬਹੁਤ ਹੈ, 275 ਰੇਟ ਹੈ। ਫਾਰਮ ਟਰੈਕ ਦੇਖ ਸਕਦੇ ਹੋ ਬਾਈ, ਵਧੀਆ ਟਰੈਕਟਰ ਹੈ ਜੀ। ਕਿਆ ਬਾਤਾਂ ਨੇ ਬਾਈ। 11 ਆ ਗਿਆ, 911, ਦੇਖ ਸਕਦੇ ਹੋ ਜੀ, 911, 911, ਕਿਆ ਬਾਤ ਹੈ ਬਾਈ। ਚਾਰੇ ਟਾਇਰ ਵਧੀਆ ਪਏ ਆ ਤੇ ਬਦਲੀ ਸਦਲੀ ਕਰਨ ਵਾਲੀ ਆ ਟਾਇਰਾਂ ਦੀ। ਤੇ 94 ਮਾਡਲ ਹੈ, 240 ਰੇਟ ਹੈ। 94 ਮਾਡਲ ਹੈ, 240 ਰੇਟ ਹੈ। ਪੰਜਾਬ ਦਾ ਨੰਬਰ, ਸੰਗਰੂਰ ਦਾ ਨੰਬਰ ਹੈ ਜੀ, ਸੰਗਰੂਰ ਦਾ ਨੰਬਰ ਹੈ। 911 ਟਰੈਕਟਰ ਹੈ ਜੀ, ਬਹੁਤ ਸੋਹਣਾ ਟਰੈਕਟਰ ਹੈ ਬਾਈ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਮੋਗਾ ਮੰਡੀ ਹੈ ਜੀ, ਹਰ ਐਤਵਾਰ ਨੂੰ ਲੱਗਦੀ ਆ, ਦੇਖ ਸਕਦੇ ਹੋ। ਇੱਕ ਇੱਧਰ ਹੋਰ ਆ ਗਿਆ ਜੀ, 2001 ਮਾਡਲ, 2,30,000 ਰੁਪਏ ਰੇਟ ਆ, 750 ਸੋਨਾਲੀਕਾ, 750 ਸੋਨਾਲੀਕਾ ਜੀ। ਟਰੈਕਟਰ ਵਧੀਆ ਸੋਹਣਾ ਹੈ ਜੀ, ਟਾਇਰ ਵਧੀਆ ਪਏ ਹੋਏ ਆ। ਆਹ ਬਾਈ ਦਾ ਟਰੈਕਟਰ ਆ। ਕਿਵੇਂ ਬਾਈ?
ਠੀਕ ਆ, ਠੀਕ ਆ ਬਾਈ ਜੀ।
ਕਾਇਮ ਆ?
ਹਾਂਜੀ, ਵਧੀਆ।
ਕਿਹੜਾ ਪਿੰਡ ਆ ਬਾਈ ਦਾ?
ਸੇਖਵਾਂ ਜੀ।
ਸੇਖਵਾਂ। ਹਾਂਜੀ। ਇਹ ਪਿੰਡ ਬਾਈ ਦਾ ਸੇਖਵਾਂ ਗਾ। ਤੇ ਟਰੈਕਟਰ ਇਹ ਪੁਰਾਣਾ ਲਿਆ ਸੀ ਤੁਸੀਂ? ਚੱਲਦਾ? ਹਾਂਜੀ, ਲਿਆ ਸੀਗਾ?
ਚੱਲਦਾ ਹੀ ਲਿਆ ਸੀਗਾ।
ਠੀਕ ਆ। ਇਹਦਾ ਰੇਟ ਰੂਟ ਕੀ ਕਰਦੇ ਹੋ ਬਾਈ?
ਹਾਂਜੀ, ਇਹਦਾ 2.25।
2.25, ਠੀਕ ਹੈ। ਕਿੰਨੇ ਛੱਡੋਗੇ ਜੇ ਕੋਈ ਆ ਗਿਆ ਗਾਹਕ?
2.5 ਤਾਈਂ।
ਠੀਕ ਹੈ। ਫੋਨ ਨੰਬਰ ਬੋਲਿਓ ਮਾੜਾ ਜਿਹਾ।
ਉਹ ਮੁੰਡੇ ਕੋਲ, ਉਹ ਲਾਲ ਜਿਹੀ ਕੋਟੀ ਵਾਲੇ।
ਅੱਛਾ, ਠੀਕ ਹੈ ਬਾਈ। ਬਾਈ ਫੋਨ ਨੰਬਰ ਤੁਹਾਨੂੰ ਦੱਸਾਂਗੇ। ਕਰ ਦਿਓ ਬਾਈ ਵੀਡੀਓ ਸ਼ੇਅਰ ਜੇ ਵਧੀਆ ਲੱਗੀ।
ਹਾਂਜੀ।
ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ Farmer King 911 ਆਪਣਾ ਚੈਨਲ ਹੈ ਜੀ। Farmer King 911 ਖੜਾ ਜੀ, ਇਹ ਆਪਣਾ ਚੈਨਲ ਹੈ। ਕਰ ਦਿਓ ਸ਼ੇਅਰ ਤੇ ਲਾਈਕ ਬਾਈ, ਫੇਰ ਮਿਲਾਂਗੇ। ਹਾਂਜੀ ਬਾਈ ਜੀ, ਤੁਹਾਨੂੰ ਵੀਡੀਓ ਕਿਵੇਂ ਲੱਗੀ ਟਰੈਕਟਰ ਮੰਡੀ ਦੀ? ਜੇ ਵਧੀਆ ਲੱਗੀ ਤਾਂ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜੇ ਕਿਸੇ ਭਰਾ ਨੇ ਵੀਡੀਓ ਪਵਾਉਣੀ ਹੈ ਤਾਂ ਆਪਣਾ ਫੋਨ ਨੰਬਰ 78885 38188 ਤੇ ਕਾਲ ਕਰਿਓ ਜੀ। ਧੰਨਵਾਦ ਜੀ, ਅੱਗੇ ਫੇਰ ਲੈ ਕੇ ਆਵਾਂਗੇ ਨਵੀਂ ਵੀਡੀਓ ਦੇ ਵਿੱਚ।